ਆਪੀ ਵੀ ਕਾਲੀ ਰੂਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਕਾਲੀ ਰੂਤੇ ਮਲਦੇ ਹੋ ਹੋ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਉ ਦੀ ਮਿੱਟੀ ਇਟਸ ਨੈਕਸਟ ਬ੍ਰਾਂਡ ਆਫ ਬੈਸਟ ਹੈ। ਇਸ ਦੀ ਵੀ ਬੜੀ ਖੁਸ਼ੀ ਹੈ ਕਿ ਜਿਹੜੀ ਸੋਲਡ ਡਾਇਰੈਕਟਰਸ਼ਿਪ ਡਿਬੇਟ ਹੈ ਉਹ ਬਹੁਤ ਪੀਸਫੁਲੀ ਕਾਫੀ ਹੱਦ ਤੱਕ ਰੈਜ਼ੋਲਵ ਹੋਈ ਹੈ ਕਿ ਉਹਨਾਂ ਨੇ ਜਿਹੜਾ ਸੈਨੇਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਐਜ਼ ਇਟ ਇਜ਼ ਰੇਨ ਕੀਤਾ। ਦਿਸ ਇਜ਼ ਵੈਰੀ ਵਾਈਜ਼ ਆਫ ਦੀ ਕਿਸ ਕੀ ਹੈ ਸਟ੍ਰਿਕਟ ਕਿਸ ਦੀ ਹੈ ਯਾਰ ਇਹ? ਭਾਈ ਸਾਹਿਬ ਕਿਸ ਦੀ ਹੈ? ਇਹ ਵੀ ਬਹੁਤ ਸਾਰੇ ਇਸ ਗੱਲ ਦੇ ਵਿੱਚ ਸ਼ਾਮਲ ਹੋਇਆ ਹਾਲਾਂਕਿ ਮੈਂ ਆਊਟ ਆਫ ਸੀਟ ਸੀਗਾ ਅੱਜ ਹੀ ਪੌਂਚ ਆ ਵੀ ਨਹੀਂ ਤੋ ਤੇ ਇੱਥੇ ਸਿੱਧੇ ਹਾਜ਼ਰ ਹੋ ਗਿਆ। ਸ਼ੁਰੂ ਕਰ ਲਓ ਯਾਰ ਮਾੜੀ ਮੋਤੀ ਕੀਤੀ ਹੈ। ਉਸਤਾ ਕੀ ਮਾਫੀ ਚਾਹੁੰਦਾ। ਯਾਰ ਹਟ ਮੈਂ ਕਹਿੰਦੇ ਹਾਂ ਕਿ ਦੇਰ ਆਏ ਤਰਸ ਆਏ ਇਹ ਇਹ ਜਿਹੜੀਆਂ ਇਹ ਖੁਸ਼ੀ ਦੀਆਂ ਖਬਰਾਂ ਨੇ ਇਸੇ ਤਰ੍ਹਾਂ ਆਉਂਦੀਆਂ ਰਹਿਣ ਹੁਣ ਸਿਰਫ ਇੱਕੋ ਛੋਟੀ ਜੀ ਸਾਡੀ ਹਕਮਾ ਹੋਰ ਮੰਗਾ ਜਿਸ ਕਰਕੇ ਹਲੇ ਤੱਕ ਵੀ ਸਾਰੇ ਸਟੂਡੈਂਟ ਮੋਰਲ ਤੇ ਬੈਠੇ ਆ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਆ ਜਿਹੜੀ ਪਿਛਲੇ ਤਕਰੀਬਨ 1.5 ਸਾਲ ਤੋਂ ਨਹੀਂ ਹੋਈ ਉਸ ਦੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿੱਤੀ ਜਾਵੇ ਤਾਂ ਕਿ ਸਾਰੀ ਜਿਹੜੀ ਫਾਰਮੇਸ਼ਨ ਹੈ ਲੈਜਿਟੀਮੇਸੀ ਦੇ ਨਾਲ ਇਸ ਗਲੋਰੀਅਸ ਸਿਚੁਏਸ਼ਨ ਦੀ ਚਲਦੀ ਰਹੇ ਪਰਮਾਤਮਾ ਨੂੰ ਕੌਣ ਰੱਖੇ ਮੈਂ ਹਮੇਸ਼ਾ ਕਹਿੰਨਾ ਕਿ ਮੇਲਾ ਦੂਜਾ ਘਰ ਆ ਗਾਹੇ ਬਗਾਹੇ ਦਿਨੇ ਰਾਤ ਦੀ ਸ਼ਾਮ ਦੀ ਫੋਸਟ ਤੋਂ ਫ੍ਰੀ ਹੋ ਕੇ ਕਦੀ ਵੀ ਕਿਸੇ ਟੂਰ ਤੋਂ ਫ੍ਰੀ ਹੋ ਕੇ ਸੀ ਇੱਥੇ ਆਉਂਦੇ ਰਹਿੰਦੇ ਆ ਸਜਦਾ ਕਰਦੇ ਰਹਿੰਦੇ ਆ ਇਹ ਸਾਡਾ ਮੱਕਾ ਆ ਪਰਮਾਤਮਾ ਉਸ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜੀ ਪੰਜਾਬ ਦੀ ਐਸੀ ਵਿਰਾਸਤ ਆ ਮੈਂ ਚਾਹੁੰਨਾ ਕਿ ਇਹ ਇਦਾਂ ਗਲੋਰੀਅਸ ਰਹੇ ਔਰ ਚੜ੍ਹਦੀ ਕਲਾ 'ਚ ਰਹੇ ਇਸ ਚੀਜ਼ ਨੂੰ ਲੀਡ ਕਰ ਰਹੇ ਆ ਉਹਨਾਂ ਨੇ ਕਾਲ ਦਿੱਤੀ ਆ ਕਿ ਜ਼ੋਰ ਆਉਣਾ ਚਾਹੀਦਾ ਬਿਸ਼ੱਕ ਕਾਠ ਹਮੇਸ਼ਾ ਜਿੱਥੇ ਵੀ ਹੁੰਦੇ ਆ ਚੰਗੀ ਗੱਲ ਆ ਪਰ ਜਿਹੜੀ ਪੀਸਫੁਲ ਕ ਇਹ ਐਜੂਕੇਸ਼ਨਲ ਅਦਾਰਾ ਆ ਸਾਨੂੰ ਹਮੇਸ਼ਾ ਹੀ ਇੱਕ ਉਹਦੇ ਐਟੀਕੀਟ ਸਿੱਖੋ ਉਹਦੇ ਪ੍ਰੋਟੋਕੋਲ ਜਾਨਣਾ ਚਾਹੀਦਾ ਇਹ ਮੈਂ ਆਪਣੇ ਬੱਚਿਆਂ ਨੂੰ ਵੀ ਸਟੂਡੈਂਟਸ ਨੂੰ ਵੀ ਤਾਕੀਦ ਕਰਦਾ ਬਾਹਰੋਂ ਆਉਣ ਵਾਲੇ ਚੈਨ ਵੀ ਤਾਕੀਦ ਕਰਦਾ ਕਿ ਜਿਹੜਾ ਪ੍ਰੋਟੈਸਟ ਦਾ ਮੈਦਾਨ ਆ ਉਹ ਉਹ ਡਿਸਟੋਰਟ ਨਾ ਹੋਵੇ ਔਰ ਪ੍ਰੋਟੈਸਟ ਕਰਨ ਦਾ ਹਰ ਇੱਕ ਬੰਦੇ ਦਾ ਹੱਕ ਹੈ ਜੀ ਹੋਣਾ ਚਾਹੀਦਾ ਹੈ ਜੀ ਸਿੰਦਰ ਜੀ ਤੁਸੀਂ ਇੱਕ ਇੱਕ ਬ੍ਰਾਂਡ ਵੈਸਟੂ ਵੀ ਉਹ ਵੱਡਾ ਨਾਮ ਵੀ ਉਹ ਤੋਂ ਲੱਗਦਾ ਕਿ ਤੁਹਾਡੇ ਵਰਗੇ ਲੋਕ ਆਵਾਜ਼ ਪਹੁੰਚਾਉਣ ਦਾ ਜ਼ਰੀਆ ਬਣਦੇ ਨੇ ਤਾਂ ਉਹ ਗੱਲ ਕਿਤਨੇ ਕਿਤੇ ਨੇੜੇ ਵੀ ਲੱਗਦੀ ਆ ਤਾਂ ਕੋਸ਼ਿਸ਼ ਤੁਹਾਡੇ ਵੱਲੋਂ ਇਸ ਲੈਵਲ ਤੇ ਵੀ ਹੋਏਗੀ ਕਿ ਗੱਲ ਸਿੱਧੇ ਲਾਈ ਜਾ ਸਕਦੀ ਕਿ ਯੂਨੀਵਰਸਿਟੀ ਨਾਲ ਯੂਨੀਵਰਸਿਟੀ ਨਾਲ ਤਾਂ ਸਾਰੇ ਜੁੜੇ ਹੋਏ ਨੇ ਨਹੀਂ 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 100% ਤੁਹਾਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਐਸ ਐਨ ਐ ਪੀਸਫੁਲ ਦੇ ਨਾਲ ਉਹਨਾਂ ਨੇ ਦਿੱਤੀ ਹੋਈ ਨੋਟੀਫਿਕੇਸ਼ਨ ਨੂੰ ਅਨੁਸਾਰ ਲਿਆ ਕੈਮਰਾਮੈਨ ਵੀ ਹੋ ਗਿਆ ਕੈਮਰਿਆਂ ਦੇ ਨਾਲ ਸਰਕਾਰ ਦੇ ਵੱਲੋਂ ਸਾਹਿਬ ਜੀ ਨੂੰ ਸਪੋਰਟ ਨਹੀਂ ਦਿੱਤਾ ਜਾ ਰਿਹਾ ਹੈ ਨਹੀਂ ਉਹਨਾਂ ਨੂੰ ਪਤਾ ਜੀ ਦੁਬਾਰਾ ਇਸ ਗੱਲ ਨੂੰ ਅਨਾਉਂਸ ਕਰਨਗੇ ਨੋਟੀਫਿਕੇਸ਼ਨ ਕਿ ਅੱਛਾ ਨਹੀਂ ਕੀਤੀ ਜੀ ਫਿਰ ਤਾਂ ਇੱਥੇ ਬਹੁਤ ਸਾਰਾ ਖਤਰਾ ਹੈ ਫਿਰ ਤਾਂ ਬਹੁਤ ਜ਼ਿਆਦਾ ਖਰਾਬੀ ਹੋਣ ਦੇ ਚਾਂਸ ਹੈ ਥਿਸ ਇਜ਼ ਵੈਰੀ ਵਾਈਸ ਆਫ ਦੀ ਮਿਨਿਸਟਰੀ ਆਫ ਦੀ ਹਾਇਰ ਐਜੂਕੇਸ਼ਨ ਲੈਟਸ ਦੇ ਹਰ ਰਿਪੀਟ ਦੀ ਨੋਟੀਫਿਕੇਸ਼ਨ ਦੇ ਆਲਰੇਡੀ ਹੈਵ ਗਿਵਨ ਮੈਂ ਉਹ ਤੁਸੀਂ ਨੋਟੀਫਿਕੇਸ਼ਨ ਮੈਨੂੰ ਨਹੀਂ ਸਾਨੂੰ ਭੇਜੀ ਹੈ ਔਰ ਮੈਂ ਪੜ੍ਹੀ ਵੀ ਆ ਔਰ ਇਹ ਔਰ ਇਹ ਆਪਣੀ ਜਿਹੜੀ ਮੇਰੇ ਖਿਆਲ ਇਸ ਨੂੰ ਫਤਿਹ ਸਮਝਣਾ ਚਾਹੀਦਾ ਔਰ ਜਿਹੜੀ ਇਹ ਛੋਟੀ ਜਿਹੀ ਗੱਲ ਰਹਿ ਗਈ ਆ ਮੈਂ ਚਾਹਨਾ ਕਿ ਉਹ ਵੀ ਬਹੁਤ ਹੀ ਪੀਸਫੁਲੀ ਮਤਲਬ ਕਿ ਰਿਟੇਨ ਹੋ ਜਾਣੀ ਚਾਹੀਦੀ ਆ ਔਰ ਮੈਂ ਉਮੀਦ ਕਰਦਾ ਕਿ ਰਿਟੇਨ ਹੋ ਜਾਵੇਗੀ ਕਿਉਂਕਿ ਜਿਸ ਤਰ੍ਹਾਂ ਦੀਆਂ ਅਫਵਾਹਾਂ ਆਉਂਦੀਆਂ ਨੇ ਜਾਂ ਜਿਸ ਤਰ੍ਹਾਂ ਦੇ ਖਰਚੇ ਆਉਂਦੇ ਨੇ ਜਿਸ ਤਰ੍ਹਾਂ ਦੀ ਲਹਿਰ ਆਉਂਦੀ ਹੈ ਉਸੇ ਗੱਲ ਸਾਬਤ ਹੋ ਜਾਂਦੀ ਹੈ ਕਿਉਂਕਿ ਇਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਆਪਣੇ ਹੱਕਾਂ ਦੀ ਲੜਾਈ ਲੜੀ ਹੈ ਔਰ ਇਹ ਲੜਾਈ ਮੈਨੂੰ ਲੱਗਦਾ ਕਿ ਬਹੁਤ ਬੀਸਫੁਲੀ ਰਿਜ਼ੋਲਵ ਹੋ ਗਈ ਹੈ ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਤੇ ਖੁਸ਼ੀ ਹੈ ਮੈਂ ਆਪਣੇ ਬੱਚਿਆਂ ਨੂੰ ਸਿਰਫ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਜੋ ਕੁਝ ਵੀ ਕਰਨਾ ਕਿਉਂਕਿ ਤੁਸੀਂ ਇੱਕ ਇੰਸਟੀਟਿਊਸ਼ਨ ਦੀ ਰਿਪਰੈਜ਼ੈਂਟੇਸ਼ਨ ਹੋ ਜੇਕਰ ਤੁਸੀਂ ਇਸ ਗੱਲ ਨੂੰ ਸਲੀਕੇ ਨਾਲ ਨਹੀਂ ਕਰੋਗੇ ਤਾਂ ਸਾਰੀ ਦੁਨੀਆ ਨੂੰ ਜਿਨ੍ਹਾਂ ਨੂੰ ਯੂਨੀਵਰਸਿਟੀ ਆਉਣ ਦਾ ਮੌਕਾ ਨਹੀਂ ਮਿਲਦਾ ਉਹਨਾਂ ਨੂੰ ਤੁਸੀਂ ਕੀ ਮਤਲਬ ਕਿ ਐਡਵਾਈਸ ਦੇ ਸਕਦੇ ਹੋ ਜਾਂ ਕੀ ਉਹਨੀਆਂ ਤੋਂ ਹਸਰ ਹੋ ਜਾਏ ਯਾਰ ਕੱਲ ਆਪਣੇ ਇੰਡਸਟਰੀ ਚਾਰੀ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਅਪੀਲ ਕਰ ਰਹੇ ਹੋ ਉਹਨਾਂ ਲਈ ਮਤਲਬ ਦੇਖੋ ਜਿਹੜਾ ਵੀ ਬੰਦਾ ਜਿੱਥੇ ਵੀ ਹਾਜ਼ਰ ਹੋ ਸਕਦਾ ਜੇ ਇੱਥੇ ਅਸਰ ਦੇਤੇ ਇਹਦੇ ਵਰਗੀ ਕੋਈ ਗੱਲ ਨਹੀਂ ਜੇ ਤਾਂ ਹੁਣ ਮੈਨੂੰ ਇੰਨੀ ਦੇਰੀ ਲੱਗ ਜੇ ਸਾਥ ਚੱਲਦੇ ਨੇ ਇਹ ਤਾਂ ਮੇਰਾ ਮੱਕਾ ਆ ਮੈਂ ਤਾਂ ਇੱਥੇ ਆਉਂਦਾ ਹੀ ਆਂ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ ਪੰਜਾਬ ਸਾਡਾ ਸੂਬਾ ਹੈ ਇਹ ਸਾਡੀ ਵਿਰਾਸਤ ਆ ਅੱਲਾਹ ਇਹ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਿਆਰਪੁਰ ਮੇਰਾ ਜ਼ਿਲ੍ਹਾ ਹੈ ਜਿੱਥੇ ਯੂਨੀਵਰਸਿਟੀ ਆਈ ਸੋਲਨ ਤੋਂ ਹੋ ਗਈ ਜਦੋਂ ਵੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ ਏਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਤ ਤ ਇਹਦੇ ਵਿੱਚ ਐਜੂਕੇਸ਼ਨਸ ਦੀਆਂ ਤੇ ਯੂਨ ਇੰਪਲੋਇਮੈਂਟ ਵੱਧ ਰਹੀ ਹੈ ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਵਾਇਸ ਹੈ ਸਾਨੂੰ ਸਾਰਿਆਂ ਨੂੰ ਇਹਦੀ ਡਿਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਹੈ ਔਰ ਇਹਦੀ ਜਿਹੜੀ ਵਿਰਾਸਤ ਹੈ ਸਾਡਾ ਜਿਹੜਾ ਹੈਰੀਟੇਜ ਹੈ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤੁਹਾਨੂੰ ਵੀ ੀਮ ਪੰਜਾਬੀ ਔਰ ੀਮ ਹਰਿਆਣਾ ਵੀ ਔਰ ੀਮ ਗੁਜਰਾਤ ਨੇ ਮਾਧ੍ਰ ਪ੍ਰਦੇਸ਼ ਚਾਹੇ ਕਸ਼ਮੀਰ ਚਾਹੇ ਦਿੱਲੀ ਵਾਟਐਵਰ ਦੀ ਸਟੇਟ ਆਫ ਦੀ ਇੰਡੀਆ ਜੇਕਰ ਤੁਸੀਂ ਇੱਥੇ ਹੋ ਤਾਂ ਤੁਹਾਡਾ ਇਹਦੇ ਨਾਲ ਮੁਹੱਬਤ ਸਾਡੇ ਵਰਗੀ ਹੀ ਚਾਹੀਦੀ ਸਤਿੰਦਰ ਜੀ